ਪਟਿਆਲਾ ਦੇ ਕਿੱਲਾ ਚੌਂਕ ਨਜ਼ਦੀਕ ਮਿੰਨੀ ਮਾਰਕੀਟ 'ਚ ਉਸ ਵੇਲੇ ਭਗਦੜ ਮਚ ਜਾਂਦੀ ਹੈ, ਜਦੋਂ 15 ਤੋਂ 20 ਨੌਜਵਾਨ ਹੱਥਾਂ ਵਿੱਚ ਡਾਂਗਾ ਤੇ ਹਥਿਆਰ ਲੈ ਕੇ ਭਰੇ ਬਾਜ਼ਾਰ ਦੇ ਵਿੱਚ ਵੜ ਜਾਂਦੇ ਹਨ। ਭਰੇ ਬਾਜ਼ਾਰ 'ਚ ਵੜੇ ਇਹਨਾਂ ਨੌਜਵਾਨਾਂ ਨੇ ਸ਼ਰੇਆਮ ਗੁੰਡਾਗਰਦੀ ਦਿਖਾਈ ਤੇ ਇੱਕ ਦੁਕਾਨਦਾਰ ਨੂੰ ਭਰੇ ਬਾਜ਼ਾਰ ਦੇ ਵਿੱਚ ਕੁੱਟਿਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਈ ਨੌਜਵਾਨ ਇਸ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਹਨ, ਜਿਨ੍ਹਾਂ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਭਰੇ ਬਾਜ਼ਾਰ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ ਤੇ ਪੀੜਤ ਦੁਕਾਨਦਾਰ ਨੇ ਦੱਸਿਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਧਰਮਵੀਰ ਕੁਮਾਰ ਹੈ ਜੀ।
ਇਹ ਕਿਹੜੀ ਜਗ੍ਹਾ ਜੀ?
ਅਦਾਲਤ ਬਾਜ਼ਾਰ ਮਿੰਨੀ ਮਾਰਕੀਟ।
ਇਹ ਕੀ ਹੋਇਆ ਸੀਗਾ, ਕਿਸ ਤਰ੍ਹਾਂ ਹਮਲਾ ਹੋਇਆ ਤੁਹਾਡੇ ਉੱਪਰ?
ਗਲੀ ਕੇ ਨੁੱਕਰ ਤੇ ਜੀ ਮੇਰਾ ਮੁੰਡਾ ਬਾਹਰ ਸਕੂਟਰ ਖੜਾ ਸੀਗਾ। ਮੇਰੇ ਮੁੰਡੇ ਨੇ ਮੈਨੂੰ ਬੁਲਾਇਆ ਕਿ ਉਰੇ ਇੱਕ ਸਰਦਾਰ ਮੁੰਡੇ ਨੇ ਸਕੂਟਰ ਖੜਾਇਆ ਪਿਆ ਨਜਾਇਜ਼, ਤੇ ਨਜਾਇਜ਼ ਸਕੂਟਰ ਖੜਾਉਣ ਕਰਕੇ ਮੈਂ ਉਹਨੂੰ ਕਿਹਾ ਸਾਈਡ ਤੇ ਕਰ ਲੈ। ਉਹ ਮੇਰੇ ਨਾਲ ਲੜਨ ਲੱਗ ਗਿਆ ਜੀ। ਉਹ ਕਹਿੰਦਾ ਤੂੰ ਘੋਦਾ ਬਦਮਾਸ਼ ਆ। ਮੈਂ ਕਿਹਾ ਹਾਂ, ਮੈਂ ਘੋਦਾ ਬਦਮਾਸ਼ ਹਾਂ ਜੀ। ਉਹਨੇ ਜੀ ਇੰਨੀ ਗੱਲ ਤੇ 20-25 ਬੰਦੇ ਬੁਲਾ ਕੇ ਉੱਥੇ ਬਾਹਰ ਗਲੀ ਕੇ ਨੁੱਕਰ ਤੇ ਖੜਾ ਕਰਤੇ। ਮੈंने ਉਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਕੋਤਵਾਲੀ ਜੀ, ਜਿਨ੍ਹਾਂ ਕਰਕੇ 15-20 ਮਿੰਟ ਲੱਗ ਗਏ ਪੁਲਿਸ ਵਾਲਿਆਂ ਨੂੰ ਆਉਣ ਤੇ। ਉਹ 15-20 ਬੰਦੇ, 25 ਬੰਦੇ ਬੁਲਾ ਕੇ ਮੇਰੀ ਦੁਕਾਨ ਤੇ ਉੱਪਰ ਅਟੈਕ ਕਰਨ ਲਈ ਆ ਗਏ ਇੱਕੋ ਦਮ, ਜਿਨ੍ਹਾਂ ਨੇ ਡਾਂਗਾ ਸੀ, ਜਿਨ੍ਹਾਂ ਦੇ ਹੱਥ ਮਾ ਬੋਤਲਾਂ ਸੀ ਤੇ ਹੋਰ ਵੀ ਹਥਿਆਰ ਹੋਏਗੇ ਜੀ ਹੱਥਾਂ ਮਾ। ਤੇ ਮੈਨੂੰ ਠੀਕ ਹੈ ਜੀ, ਮੇਰੇ ਕੋਲ ਇਸਕੀ ਫੁਟੇਜ ਪੂਰੀ ਹੈਗੀ ਹੈ ਜੀ, ਜਿਨ੍ਹਾਂ ਨੇ ਮੇਰੇ ਉੱਪਰ ਸਿੱਧਾ ਅਟੈਕ ਕਰਿਆ। ਮੇਰੇ ਭਾਂਜੇ ਦੇ ਉੱਪਰ ਸੱਟਾਂ ਲੱਗੀਆਂ ਜੀ। ਮੇਰੇ ਭਾਂਜਾ ਦਾ ਨਾਮ ਸਾਹਿਲ ਗੁਪਤਾ ਹੈ।
ਉਹ ਕੌਣ ਸੀ ਜਿਨ੍ਹਾਂ ਨੇ ਅਟੈਕ ਕੀਤਾ? ਕੋਈ ਪਹਿਚਾਣ ਹੋਈ ਹੈ ਤੁਹਾਨੂੰ?
20 25 ਬੰਦੇ ਹੈ ਜੀ, ਜਿਨ੍ਹਾਂ ਦੀ ਮੈਂ ਸ਼ਕਲਾਂ ਜਾਣਦਾ ਜੀ। ਸਰਦਾਰ ਬੰਦੇ ਹੈ ਜੀ ਉਹ, ਜੇ ਸਰਦਾਰ ਬੰਦੇ ਹੈ ਜਿਨ੍ਹਾਂ ਨੇ ਉੱਪਰ ਅਟੈਕ ਕਰਿਆ।
ਕਿਸੇ ਬਾਈ ਨੇਮ ਜਾਣਦੇ ਹੋ ਕਿਸੇ ਨੂੰ?
ਨਹੀਂ, ਮੈਂ ਨਾਮ ਨਹੀਂ ਜਾਣਦਾ ਜੀ, ਪਰ ਮੈਂ ਕਾਰਨ ਬਾਹਰ ਜਿਹੜੀ ਨੇ ਜੀ ਇਹ ਪਾਰਕਿੰਗ ਜਿਹੜੀ ਹੈ ਪ੍ਰੋਬਲਮ ਹੈ ਜੀ, ਜਿਨ੍ਹਾਂ ਨੂੰ ਇਹ ਬਾਹਰ ਜਿਹੜੀ ਨਜਾਇਜ਼ ਕਬਜ਼ਾ ਕਰਿਆ ਪਿਆ ਇਹਨਾਂ ਨੇ ਬਾਹਰ ਇਹ ਟੈਂਕ ਦੇ ਉੱਪਰ।
ਕਾਰਨ ਕੀ ਸੀਗਾ ਵੈਸੇ ਹਮਲੇ ਦਾ?
ਤੁਸੀਂ ਆ ਕੇ ਇਹਦਾ ਹਾਲ ਦੇਖੋ ਜੀ, ਕੀ ਕੀਤਾ ਪਿਆ। ਬਾਹਰ ਸਕੂਟਰ ਵੀ ਨਿਕਲਣਾ ਔਖਾ ਹੈ ਜੀ। ਬਾਹਰ ਇੰਨਾ ਕੁ ਗੰਦ ਪਾ ਰੱਖਿਆ ਅਦਾਲਤ ਬਾਜ਼ਾਰ ਇਹ ਟੈਂਕ ਤੇ। ਇਹ ਕਿਲਾ ਚੌਂਕ ਤੋਂ ਲੈ ਕੇ ਅਨਾਰਦਾਨਾ ਚੌਂਕ ਤੱਕ ਹਰ ਇੱਕ ਬੰਦੇ ਨੇ 1500, 3000, 4500, 4000 ਰੁਪਇਆ ਫੜੀ ਵਾਲੇ ਨੂੰ ਕਿਰਾਇਆ ਦਿੰਦਾ ਦੁਕਾਨਦਾਰਾਂ ਨੂੰ। ਦੁਕਾਨਦਾਰ ਉਸ ਤੋਂ 4000, 1500, 2000 ਰੁਪਏ ਵਸੂਲ ਕੇ ਸਾਰਿਆਂ ਨੇ ਆਪਣੇ ਦੁਕਾਨਦਾਰਾਂ ਦੇ ਬਾਹਰ ਫੜੀਆਂ ਲਵਾ ਰੱਖੀ, ਜਿਸ ਕਰਕੇ ਪਾਰਕਿੰਗ ਦੀ ਪ੍ਰੋਬਲਮ ਆਉਂਦੀ ਹੈ ਜੀ। ਇਹ ਸਾਰੀ ਮਾਰਕੀਟ ਨੂੰ ਸੰਡੇ ਮਾਰਕੀਟ ਬਕਾਇਦਾ ਜਗ੍ਹਾ ਦਿੱਤੀ ਪਈ ਹੈ ਔਰ ਫਿਰ ਵੀ ਉੱਥੇ ਲੋਕ 10-10 ਅੱਡੇ ਕਿਰਾਏ ਤੇ ਦੇ ਕੇ ਉਰੇ ਅੱਡਾ ਲਾ ਰਹੇ ਹੈ ਜੀ। ਉਰੇ ਸਾਰੇ ਗੁਜਰਾਤੀ ਆ ਕੇ ਬੈਠ ਗਏ, ਜਿਨ੍ਹਾਂ ਕੋਲ ਦੁਕਾਨਦਾਰ ਹਰ ਇੱਕ 2500, 2000, 3000 ਰੁਪਏ ਕਿਰਾਇਆ ਲੈਂਦਾ, ਜਿਸ ਕਰਕੇ ਮਾਰਕੀਟ ਨਜਾਇਜ਼ ਲੱਗੀ ਪਈ ਹੈ। ਮੈਂ ਚਾਹੁੰਦਾ ਕਿ ਬਣਦੀ ਕਾਰਵਾਈ ਕੀਤੀ ਜਾਵੇ, ਇਹ ਮਾਰਕੀਟ ਚੱਕੀ ਜਾਵੇ, ਇਹਨਾਂ ਨੂੰ ਸੰਡੇ ਮਾਰਕੀਟ ਦੁਬਾਰਾ ਭੇਜਿਆ ਜਾਵੇ, ਜਿਸ ਕਰਕੇ ਬਾਜ਼ਾਰ ਦੀ ਦਿੱਕਤ ਖਤਮ ਹੋਵੇ। ਨਹੀਂ ਅੱਗੇ ਮੇਰੀ ਦੁਕਾਨ ਤੇ ਅੱਜ ਹਮਲਾ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੁਕਾਨ ਤੇ ਹਮਲਾ ਹੋ ਸਕਦਾ ਹੈ।
ਜਿਹੜੇ ਹਮਲਾਵਰ ਸੀਗੇ ਉਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਸੀਗਾ ਜਾਂ ਗੋਲੀ?
ਹਾਂਜੀ, ਉਹਨਾਂ ਕੋਲ ਡਾਂਗਾ ਸੀ ਜੀ, ਬੋਤਲਾਂ ਸੀ ਜੀ, ਚਾਕੂ ਵੀ ਸੀ ਜੀ।
ਅੱਛਾ, ਤੇ ਤੁਹਾਡੇ ਉੱਪਰ ਕਿਸ ਤਰ੍ਹਾਂ ਹਮਲਾ ਕੀਤਾ ਉਹਨਾਂ ਨੇ?
ਮੇਰੇ ਉੱਪਰ ਜੀ, ਮੈਂ ਉੱਥੇ ਬਾਹਰ ਗਲੀ ਦੁਕਾਨ ਦੇ ਬਾਹਰ ਨਿਕਲਿਆ ਜੀ, ਇੱਕੋ ਦਮ ਉਹਨਾਂ ਨਾਲ ਗੱਲ ਕਰਨ ਗਿਆ, ਮੇਰੇ ਉੱਪਰ ਇੱਕੋ ਦਮ ਕਹਿੰਦੇ ਤੂੰ ਆ ਗਿਆ? ਮੈਂ ਕਿਹਾ ਹਾਂਜੀ। ਇੱਕੋ ਦਮ ਮੇਰੇ ਉੱਪਰ ਅਟੈਕ ਕਰਤੇ ਆ ਜੀ। ਮੇਰੇ ਉੱਪਰ ਡਾਂਗ ਮਾਰੀ ਜੀ, ਮੇਰੇ ਉੱਪਰ ਸਟੂਲ ਮਾਰਿਆ, ਮੇਰੇ ਭਾਂਜੇ ਉੱਪਰ ਕੰਚ ਦੀ ਬੋਤਲ ਮਾਰੀ, ਜਿਸ ਕੇ ਕਰਕੇ ਉਹਦੀ ਬਾਂਹ ਦੇ ਸੱਟਾਂ ਲੱਗੀਆਂ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਮੰਗ ਕਰਦੇ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸ਼ਾਸਨ ਮੰਗਦਾ ਇਹਨਾਂ ਦੇ ਬਣਦੀ ਕਾਰਵਾਈ ਇਹਨਾਂ ਦੇ ਉੱਪਰ ਕੀਤੀ ਜਾਵੇ, ਜਿਸ ਕਰਕੇ ਦੁਕਾਨ ਦੇ ਅੰਦਰ ਆ ਕੇ ਮੁੜ ਕੇ ਹਿੰਮਤ ਨਾ ਕਰਨ ਕਿਸੇ ਉੱਪਰ ਕਾਰਵਾਈ ਕਰਨ ਦੀ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰੇ ਸਰਬਜੋਤ ਸਿੰਘ ਹੈ।
ਜਿਨ੍ਹਾਂ ਨੇ ਅਟੈਕ ਕੀਤਾ, ਉਹਨਾਂ ਦੀ ਪਹਿਚਾਣ ਹੈ ਤੁਹਾਨੂੰ?
ਹਾਂਜੀ ਵੀਰੇ, ਇੱਕ ਤਾਂ ਉਹ ਹੈ ਆਪਣਾ ਖਾਲਸਾ ਮਹੱਲੇ ਵਾਲਾ ਮਾਟਾ ਕੋਲਡ ਡਰਿੰਕ ਵਾਲੇ ਦਾ ਮੁੰਡਾ ਅਤੇ ਦੋ ਤਿੰਨ ਮੁੰਡੇ ਹੋਰ ਹੈ ਉੱਥੇ ਦੇ ਧਰਮਪੁਰਾ ਬਾਜ਼ਾਰ ਦੇ, ਅਤੇ ਬਾਕੀ ਸਾਰੇ ਜਾਣਦੇ ਹੀ ਆ ਵੀਰੇ, ਬਾਕੀ face to face.
Mata cold drink ਵਾਲਾ ਕਿਹੜਾ ਹੋਇਆ ਜੀ?
ਮਾਟਾ ਕੋਲਡ ਡਰਿੰਕ ਖਾਲਸਾ ਮਹੱਲੇ ਵੀਰੇ ਉਹਨਾਂ ਦੀ ਦੁਕਾਨ ਹੈ ਅਤੇ ਉਹਨਾਂ ਦਾ ਬੇਟਾ ਸੀਗਾ ਇੱਕ ਤਾਂ।
ਆਪਣੇ ਸਾਡੇ ਇੱਥੇ ਮਿੰਨੀ ਮਾਰਕੀਟ ਦੇ ਵਿੱਚ ਆ ਦੁਕਾਨਦਾਰ ਨੇ, ਇਹਨਾਂ ਨੇ ਸਾਨੂੰ ਫੋਨ 'ਤੇ ਦੱਸਿਆ ਸੀਗਾ ਵੀ ਇੱਦਾਂ ਇੱਦਾਂ ਕਰਕੇ ਵੀ ਮੁੰਡੇ ਇਕੱਠੇ ਹੋਏ ਨੇ ਅਤੇ ਵੀ ਕੋਈ ਵੀ ਹਾਦਸਾ ਹੋ ਸਕਦਾ, ਜਿਸ ਕਰਕੇ ਅਸੀਂ ਆਏ ਅਤੇ ਆਉਂਦਿਆਂ ਸਾਨੂੰ ਪਤਾ ਲੱਗਾ ਵੀ ਇੱਥੇ ਕੋਈ ਲੜਾਈ ਝਗੜਾ ਹੋਇਆ। ਬਾਕੀ ਜਿਹੜੀ ਆ ਇਹਨਾਂ ਤੋਂ ਜਿਹੜੇ ਕੋਈ ਸੱਟ ਜਿਹੜੀ ਸੱਟ ਫੇਟ ਜਿਹਨਾਂ ਦੇ ਲੱਗੀ ਆ, ਉਹ ਇਲਾਜ ਵਾਸਤੇ ਗਏ ਹੋਏ ਨੇ ਅਤੇ ਉਸ ਤੋਂ ਬਾਅਦ ਬਿਆਨ ਬੂਨ ਲੈ ਕੇ ਫਿਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕਿਹਨਾਂ ਵੱਲੋਂ ਅਟੈਕ ਕੀਤਾ ਗਿਆ, ਕੁਝ ਪਤਾ ਚੱਲਿਆ?
ਇਹ ਕੁਛ ਨਹੀਂ ਪਤਾ ਜੀ, ਅਜੇ ਕੋਈ ਨਾਂ ਸਾਹਮਣੇ ਨਹੀਂ ਆਇਆ ਕਿਸੇ ਦੇ।
ਸੀਸੀਟੀਵੀ ਦੇਖੀ ਗਈ ਹੈ, ਕਿੰਨੇ ਕੁ ਜਿਹੜੇ ਕੀ ਹੈ ਬੰਦੇ ਦੇਖ ਰਹੇ ਹੋ?
ਸੀਸੀਟੀਵੀ ਹਜੇ ਦੇਖੀ ਨਹੀਂ, ਹਜੇ ਉੱਪਰ ਪਵਾ ਰਹੇ ਨੇ, ਪੈਂਟ ਵਿੱਚ ਪਾ ਕੇ ਦੇ ਦੇਣਗੇ।